ਹਾਂਜੀ, ਅੱਜ ਆਪਾਂ ਆਏ ਜੀ ਪਿੰਡ ਰਹੀੜਾ ਵੱਡਾ ਘੱਲੂਘਾਰਾ ਸਾਈਕਲ ਤੇ। ਤੇ ਤੁਹਾਨੂੰ ਪਤਾ ਪੰਜ ਫਰਵਰੀ ਸਤਾਰਾਂ ਸੌ ਬਾਹਠ ਨੂੰ ਅਹਿਮਦ ਸ਼ਾਹ ਅਬਦਾਲੀ ਨੇ ਸਿੱਖਾਂ ਤੇ ਬੜਾ ਭੈੜਾ ਹਮਲਾ ਕੀਤਾ ਸੀ। ਉਸ ਵੇਲੇ ਜਿਹੜੇ ਹਜ਼ਾਰਾਂ ਸਿੱਖ ਪਰਿਵਾਰ ਸੀ ਉਹ ਮਾਲਵੇ ਵੱਲ ਜਾ ਰਹੇ ਸੀ ਆਪਣੇ ਬੱਚਿਆਂ ਸਮੇਤ, ਨਾਲ ਬਹੁਤ ਸਿੱਖ ਸੀ, ਤੇ ਅਹਿਮਦ ਸ਼ਾਹ ਅਬਦਾਲੀ ਨੇ ਕੋਈ ਰਹਿਮ ਨਹੀਂ ਕੀਤਾ ਤੇ ਉੱਥੇ ਘੇਰ ਕੇ ਸਿੱਖਾਂ ਨੂੰ ਬਹੁਤ ਭੈੜੀ ਤਰ੍ਹਾਂ ਨਾਲ ਇੱਕੋ ਦਿਨ ਵਿੱਚ ਹਜ਼ਾਰਾਂ ਨੂੰ ਸ਼ਹੀਦ ਕਰ ਦਿੱਤਾ। ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰੋਂ ਇਹ ਦਰਸ਼ਨ ਕਰਵਾ ਰਹੇ ਹਾਂ, ਜਿੰਨੀ ਕੁ ਵੀਡੀਓ ਬਣ ਸਕੀ, ਤੇ ਰਿਹਾਇਸ਼ ਦਾ ਵੀ ਇੱਥੇ ਪ੍ਰਬੰਧ, ਕਮਰੇ ਬਣਾਏ ਗਏ ਹਨ। ਗੁਰਦੁਆਰਾ ਸਾਹਿਬ ਦੀ ਬਹੁਤ ਹੀ ਆਲੀਸ਼ਾਨ ਇਮਾਰਤ ਬਣੀ ਹੋਈ ਹੈ ਤੇ ਸਿੱਖ ਇਤਿਹਾਸ ਵਿੱਚ ਇਹਨੂੰ ਵੱਡਾ ਘੱਲੂਘਾਰਾ ਕਿਹਾ ਜਾਂਦਾ ਹੈ। ਪਰ ਇਸ ਉਹਨਾਂ ਦੀ ਜਿਹੜੀ ਕੁਰਬਾਨੀ ਸੀ ਉਹ ਵਿਅਰਥ ਨਹੀਂ ਗਈ। ਸਿੱਖਾਂ ਨੇ ਬਾਅਦ ਵਿੱਚ ਬਦਲਾ ਲਿਆ, ਇੱਕ ਨਵਾਂ ਇਤਿਹਾਸ ਜਿਹੜਾ ਰਚਿਆ ਸੀ। ਤੇ ਇੱਧਰ ਲੰਗਰ ਸਾਹਿਬ ਵੀ ਹੈ ਜੀ, ਤੁਸੀਂ ਪ੍ਰਸ਼ਾਦਾ ਪਾਣੀ ਜਦੋਂ ਮਰਜ਼ੀ ਆ ਕੇ ਛਕ ਸਕਦੇ ਹੋ। ਇੱਧਰ ਆਪਣਾ ਸਾਈਕਲ ਖੜਾ ਵਾ ਤੇ ਆ ਬਾਹਰ ਇੱਧਰ ਇੱਕ ਬੋਰਡ ਲੱਗਾ ਛੱਬੀ ਨਵੰਬਰ ਦੋ ਹਜ਼ਾਰ ਪੱਚੀ, ਆਨੰਦ ਕਾਰਜ ਨੇ ਜੀ, ਐਨ ਆਰ ਆਈ ਵੀਰਾਂ ਵੱਲੋਂ ਕਰਵਾਏ ਜਾ ਰਹੇ ਨੇ। ਤੇ ਇੱਧਰੋਂ ਆਪਾਂ ਆਏ ਸੀ, ਆ ਮੇਨ ਡਿਊਟੀ ਆ ਗੁਰਦੁਆਰਾ ਸਾਹਿਬ ਦੀ, ਤੇ ਇੱਧਰਲੇ ਪਾਸੇ ਇੱਕ ਬੋਰਡ ਲੱਗਿਆ ਹੋਇਆ, ਅੰਦਰ ਨਸ਼ਾ ਕਰਕੇ ਨਹੀਂ ਜਾਣਾ, ਨਾ ਹੀ ਨੰਗੇ ਸਿਰ। ਤੇ ਆਹ ਬੋਰਡ ਆ ਜੀ, ਇੱਥੇ ਤੁਸੀਂ ਪੌਜ਼ ਕਰਕੇ ਪੂਰਾ ਜਿਹੜਾ ਇਤਿਹਾਸ ਆ, ਪੂਰਾ ਇੱਥੋਂ ਜਾਣਕਾਰੀ ਜਿਹੜੀ ਲੈ ਸਕਦੇ ਹੋ ਤੁਸੀਂ। ਇੱਧਰ ਬਾਹਰ ਜਿਹੜੀ ਜੀਟੀ ਰੋਡ ਤੇ ਸੜਕ ਚੜ੍ਹਦੀ ਹੈ ਰਹੀੜੇ ਤੋਂ, ਇੱਕ ਨਵਾਂ ਗੇਟ ਨਿਕਲ ਰਿਹਾ ਸ਼ਾਇਦ ਗੁਰਦੁਆਰਾ ਸਾਹਿਬ ਨੂੰ ਜੀ। ਹੋਰ ਵੀਡੀਓਜ਼ ਲਈ ਫੋਲੋ ਜ਼ਰੂਰ ਕਰਿਓ।